ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ Nashe da Jor ਵਿੱਚ। ਮੈਂ ਕੁਲਵਿੰਦਰ ਕੌਰ, ਪਿੰਡ ਮਾਨਕਪੁਰਾ। ਜਿੱਦਾਂ ਕਿ ਤੁਸੀਂ ਸਾਰੇ ਜਣੇ ਜਾਣਦੇ ਹੋ ਕਿ ਬੀਤੀ ਕਈ ਦਿਨਾਂ ਤੋਂ ਮੇਰੇ ਘਰ ਦੇ ਹਾਲਾਤਾਂ ਬਾਰੇ ਤੁਹਾਨੂੰ ਮੈਂ ਸਾਰਾ ਕੁਝ ਡਿਟੇਲ ਵਾਈਜ਼ ਡਿਟੇਲ ਦੱਸਿਆ ਹੈ। ਇਹਦੇ ਵਿੱਚ ਕੋਈ ਵੀ ਲੁਕ ਵਾਲੀ, ਕੋਈ ਵੀ ਪਰਦੇ ਵਾਲੀ ਗੱਲ ਨਹੀਂ ਗੀ, ਜੋ ਮੈਂ ਆਪਣੇ ਵਿਊਜ਼ ਤੋਂ ਲੁਕੋਈ ਹੋਵੇ ਜਾਂ ਆਪਣੇ ਸਬਸਕ੍ਰਾਈਬਰਾਂ ਤੋਂ ਲੁਕੋਈ ਹੋਵੇ, ਕਿਉਂਕਿ ਮੈਂ ਜਾਣਦੀ ਹਾਂ ਨਾ ਮੈਂ ਸੱਚੀ ਹਾਂ। ਇਸ ਕਰਕੇ ਸਾਰਿਆਂ ਦੀ ਚੀਕ ਨਿਕਲੀ ਪਈ ਆ। ਚੀਜ਼ਾਂ ਮੇਰੀਆਂ ਚੁੱਕੀਆਂ ਗਈਆਂ ਏ, ਚੀਜ਼ਾਂ ਮੇਰੀਆਂ ਬਰਬਾਦ ਹੋ ਗਈਆਂ ਏ, ਪਰ ਸੰਘ 'ਚ ਲੋਕਾਂ ਦੇ 'ਚ ਫਸ ਗਈਆਂ ਜਾ ਕੇ ਉਹ ਚੀਜ਼ਾਂ, ਉਹ ਫਸੀਆਂ ਤੁਹਾਡੀ ਵਜ੍ਹਾ ਦੇ ਨਾਲ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਸਰਕਾਰਾਂ ਤੱਕ ਪਹੁੰਚਾਓ ਵੀ ਮਜੀਠੀਆ ਦਾ ਨਾਂ ਲਾਉਣ ਵਾਲਿਆਂ ਹੁਣ ਚੰਗੀ ਤਰ੍ਹਾਂ ਅੱਖਾਂ ਖੋਲ੍ਹ ਕੇ ਵੇਖ ਲੈਣ ਵੀ ਨਸ਼ਾ ਵੇਚ ਕੌਣ ਡਿਆ ਏ। ਠੀਕ ਹੈ, ਅੱਗੇ ਤੇ ਤੁਸੀਂ ਕਹਿੰਦੇ ਮਜੀਠੀਆ ਵੇਚਦਾ, ਹੁਣ ਤੇ ਮਜੀਠੀਆ ਫੜਿਆ ਏ। ਅੱਗੇ ਤੁਸੀਂ ਕਹਿੰਦੇ ਸਰਕਾਰਾਂ ਵੇਚਦੀਆਂ, ਹੁਣ ਤੇ ਸਰਕਾਰ ਵੀ ਤੁਹਾਡੇ ਥੱਲੇ ਆ। ਹੁਣ ਦੱਸੋ, ਹੁਣ ਤੇ MLA ਤੋਂ ਲੈ ਕੇ ਤਹਿਸੀਲਦਾਰ ਤੱਕ ਸਾਰੇ ਤੁਸੀਂ ਚੇਂਜ ਕਰਾ ਕੇ ਵੇਖ ਲਏ, ਹੁਣ ਕਿਉਂ ਨਸ਼ਾ ਵਿਕਣ ਡਿਆ ਏ? ਹੁਣ ਦਿਓ ਜਵਾਬ ਜਨਤਾ ਨੂੰ। ਹੁਣ ਪੁੱਛਤਾ ਹੈ ਭਾਰਤ, ਦੱਸੋ ਹੁਣ ਕਿਹਨੂੰ ਕਿਹਨੂੰ ਦੱਸੋਗੇ?